ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੋ ਕੱਲ ਆਪਣੇ ਇਮਾਰਤ ਦਾ ਲੈਂਟਰ ਪਿਆ ਇਹ ਗੁਰੂ ਨਾਨਕ ਨਿਵਾਸ ਮਿਰਦਾ Ashram ਦੇ ਨਾਮ ਤੇ ਇਮਾਰਤ ਬਣੀ ਆ ਇਹ ਨਰੂਲਸ ਇੱਕ ਸੇਵਾ ਸੰਸਥਾ ਤੁਸੀਂ ਮੰਨ ਸਕਦੇ ਇਹਨੂੰ ਇਹਦੇ ਵਿੱਚ ਸੱਤ ਕਮਰੇ ਰਸੋਈ ਬਾਥਰੂਮ ਕਿਚਨ ਜੋ ਵੀ ਸਭ ਕੁਝ ਕੱਲ ਐਂਟਰ ਪੈ ਗਿਆ ਤੇ ਮੇਰੇ ਨਾਲ ਮੰਨੂ ਭਾਈ ਬੈਠੇ ਆ ਰਾਜਾਪੁਰ ਤੋਂ ਸੰਤੋਖ ਸਿੰਘ ਦੇ بیٹے ਆ ਇਹਨਾਂ ਨੇ ਆਪਣੇ ਜੱਦੀ ਘਰ ਦੀ ਜਿਹੜੀ ਜਗ੍ਹਾ ਸੀ ਉਹ ਇਸ ਵਾਸਤੇ ਦਿੱਤੀ ਆ ਉਥੇ ਸੇਵਾ ਕਰਾਈ ਆ ਲੈਂਟਰ ਗੱਲ ਪੈ ਗਿਆ ਆ ਇੱਕ ਐਂਬੂਲੈਂਸ ਦੀ ਸੇਵਾ ਜੋ ਕਿ ਉਹ ਵੀ ਅੱਗੇ ਜਦੋਂ ਤਿਆਰੀ ਹੋ ਗਈ ਆਪਣੀ ਐਂਬੂਲੈਂਸ ਇੱਥੇ ਦਿੱਤੀ ਜਾਣੀ ਆ ਤੇ ਉਹਦਾ ਲੈਂਟਰ ਗੱਲ ਪਿਆ ਹੈ ਤੇ ਇਹ ਕਿੰਨੀ ਆਪਣੀ ਜਗ੍ਹਾ ਹੈਗੀ ਜਿਹਦੇ ਵਿੱਚ ਬਣੀ ਇਹ ਜਿਹੜਾ ਗੱਲ ਲੈਂਟਰ ਪਿਆ ਆਪਣੇ 6 ਮਰਲੇ ਟੋਟਲ ਜਗ੍ਹਾ ਆ ਜੀ ਇਹ ਸਾਰਾ ਖਰਚਾ ਵੀ ਕਿਹਨਾਂ ਨੇ ਕੀਤਾ ਹੈ ਇਹ ਭਾਈ ਹੁਣ ਇਹਨਾਂ ਨੇ ਮਨੂ ਭਾਈ ਹੁਣਾਂ ਲਈ ਆ ਜੋ ਵੀ ਖਰਚਾ ਆ ਤੇ ਇਹਨਾਂ ਨੇ ਜੋ ਬਾਹਰ ਆਉਣ ਤੋਂ ਪਹਿਲਾਂ ਬਾਹਰ ਵੀ ਜਦੋਂ ਸੀਗੇ ਤਾਂ ਗੱਲ ਚੱਲਦੀ ਰਹਿੰਦੀ ਸੀ ਕਿ ਜਦੋਂ ਆਪਾਂ ਇਦਾਂ ਚਾਈਦਾ ਕਿਤੇ ਅ ਦੇਖੀਦਾ ਕਿ ਕਈ ਬਯੁਰਗਿਆ ਜਿਨ੍ਹਾਂ ਦੇ ਕੋਈ ਸਿਰ ਤੇ ਕੋਈ ਆਸਰਾ ਨਹੀਂ ਕੋਈ ਧੀਆ ਪੁੱਤਰ ਨਹੀਂ ਗਏ ਕੋਈ ਰਿਸ਼ਤੇਦਾਰ ਉਹਨਾਂ ਨੂੰ ਨਹੀਂ ਸਾਂਭਦਾ ਇਹ ਆਪਾਂ ਉਹਨਾਂ ਦੇ ਧਿਆਨ ਵਿੱਚ ਰੱਖ ਕੇ ਬਣਾਇਆ ਗਿਆ ਆ ਜਿੱਥੇ ਕਿ ਉਹਨਾਂ ਦਾ ਰਹਿਣ ਦਾ ਖਰਚਾ ਜੋ ਵੀ ਆ ਜੋ ਵੀ ਆਪਣਾ ਉਹਨਾਂ ਦਾ ਖਾਣ ਪੀਣ ਦਾ ਕੱਪੜਿਆਂ ਦਾ ਜੋ ਵੀ ਹੋਰ ਬੇਸਿਕ ਉਹਨਾਂ ਦੀਆਂ ਲੋੜਾਂ ਆ ਉਹ ਇਹਨਾਂ ਵੱਲੋਂ ਪੂਰੀਆਂ ਕੀਤੀਆਂ ਜਾਣੀਆਂ ਇਹ ਸਿਰਫ ਬੇਸਹਾਰਾ ਵਾਸਤੇ ਆ ਜਾਂ ਕਈ ਵਾਰ ਬੱਚੇ ਜਿਹੜੇ ਨਹੀਂ ਸਾਂਭਦੇ ਉਹਨਾਂ ਨੂੰ ਵੀ ਇੱਥੇ ਮਿਲੂਗੀ ਜਗਾ ਅ ਜਿਨ੍ਹਾਂ ਦੇ ਜਿਹੜੇ ਬਿਲਕੁਲ ਹੀ ਜਿਨ੍ਹਾਂ ਨੂੰ ਕਈ ਯਾਰ ਬੱਚੇ ਉਹਨਾਂ ਦੇ ਕੱਢ ਦਿੰਦੇ ਆ ਇਹ ਨਹੀਂ ਕਿ ਜਿੱਦਾਂ ਕਿ ਆਪਾਂ ਪੈਸੇ ਲੈ ਕੇ ਕਈ ਵਾਰ ਮਾਪਿਆਂ ਤੋਂ ਆਪਣੇ ਮਾਪੇ ਪੈਸੇ ਕਰਾ ਦਿੰਦੇ ਆ ਭਰਤੀ ਕਰ ਦਿੰਦੇ ਕਿ ਸਾਡੇ ਤੋਂ ਆ ਪੈਸੇ ਲੈ ਲਓ ਸਾਡੇ ਮਾਪਿਓਂ ਸੰਭਲੋ ਇਹ ਬਿਲਕੁਲ ਜਿਹੜੇ ਬੇਸ ਹਾਰ ਆਇਆ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਬਣਾਇਆ ਗਿਆ ਹੈ ਤੇ ਇੱਕ ਵਿੱਚ ਪਿੰਡ ਚ ਬਸ ਸਾਡਾ ਵੀ ਇੱਥੇ ਵਧੀਆ ਬਣਾਇਆਗਾ ਉਹ ਜੀ ਐਨ ਵਾਲੀ ਬਲਵਾਰੀ ਬਣਾਇਆ ਉਹ ਵੀ ਸੰਤੋਖ ਸਿੰਘ ਪਰਿਵਾਰ ਨੇ ਬਣਾਇਆ ਸੀ ਇਹਨਾਂ ਨੇ ਮੰਨੂ ਭਾਈ ਉਹਨਾਂ ਨੇ ਆਪਣੀ ਮਾਤਾ ਦੀ ਯਾਦ ਵਿੱਚ ਬਣਾਇਆ ਸੀ ਜੋ ਵਿਰਦਾ Ashram ਆ ਇਹ ਵੀ ਮਾਤਾ ਮਹਿੰਦਰਕੌਰ ਦੀ ਯਾਦ ਨੂੰ ਸਮਰਪਤ ਇਹਨਾਂ ਨੇ ਕੀਤਾ ਆ ਜਿਹਦਾ ਨਾਮ ਗੁਰਨਾਨਕ ਨਿਵਾਸ ਵਿਰਧ ਆਸ਼ਰਮ ਰੱਖਿਆ ਗਿਆ ਤਾਂ ਇਹ ਹੋਰ ਵੀ ਐਨਆਰਆ ਦੇ ਸਹਿਯੋਗ ਕਰ ਜਾਂ ਇਸ ਨੂੰ ਵਧਾ ਦੇਗੇ ਆ ਨਹੀਂ ਜੀ ਹਜੇ ਤੱਕ ਤਾਂ ਕਿਸੇ ਆਪਾਂ ਸਹਿਯੋਗ ਨਹੀਂ ਲਿਆ ਨਰੋਲ ਜੋ ਆਪਣੇ ਤੌਰ ਤੇ ਸੋਚਿਆ ਸੀ ਕਿ ਜਿੰਨੇ ਆਪਾਂ 2 4 5 ਜਣੇ ਆ ਦੀ ਉੱਥੇ ਰੱਖ ਕੇ ਸੇਵਾ ਕਰ ਸਕਦੇ ਆ ਆਪਾਂ ਉਹਨੇ ਕ ਆਪਣੇ ਹਸਿਆਦ ਦੇ ਹਿਸਾਬ ਨਾਲ ਇਹ ਕੰਮ ਸ਼ੁਰੂ ਕੀਤਾ ਹੈ ਤਾਂ ਇਹ ਅੱਗੇ ਵੀ ਇਹਦੇ ਵਿੱਚ ਹੋਰ ਪਲੱਸ ਹੋਣਗਾ ਬੋਕੋਗੇ ਆ ਅੱਗੇ ਤਾਂ ਚਲੋ ਦੇਖੋ ਜੋ ਜਿੱਦਾਂ ਦਾ ਮੋਹ ਲੱਗੇ ਬਣਦਾ ਕੋਈ ਸੇਵਾ ਸੰਸਥਾ ਜਾਂ ਕੋਈ ਐਨਆਰਆਈ ਜੋ ਵੀ ਕੋ ਜੁੜਦਾ ਨਾਲ ਉਹਨਾਂ ਦਾ ਜੀ ਆਇਆ ਆ ਆਪਾਂ ਜਗ੍ਹਾ ਦੇਤੀ ਔਥੇ ਇਮਾਰਤ ਬਣਾਤੀ ਆ ਜੋ ਵੀ ਆਪਣੀ ਔਥੇ ਸੇਵਾ ਚਾਲੂ ਹੋ ਜਾਣੀ ਆ ਆਪਾਂ ਇਹ ਨਹੀਂ ਕਿ ਸਾਡੀ ਆ ਜਾਂ ਮਲਕੀਅਤ ਆ ਉਹ ਜਿਹੜੇ ਔਥੇ ਰਹਿੰਦੇ ਆ ਅੱਜ ਤੋਂ ਉਹਨਾਂ ਦੀ ਆ ਉਹ ਜੋ ਵੀ ਜ਼ਾਇਦਾ ਦੇ ਆ ਜੇ ਉਹਦੇ ਵਿੱਚ ਜੁੜ ਕੇ ਆਪਾਂ ਉਹਨੂੰ ਅੱਗੇ ਵਧਾਉਣੇ ਆ ਕੰਮ ਨੂੰ ਤਾਂ ਉਹ ਵੀ ਆਪਾਂ ਕਰ ਸਕਦੇ ਆ ਕੋਈ ਟਰਸਟ ਬਣਾਇਆ ਜਾਂ ਕੋਈ ਸੰਸਥਾ ਹਾਂਜੀ ਇਹਦੇ ਲਈ ਆਪਾਂ ਰਜਿਸਟਰਡ ਕਰਾਇਆ ਗੁਰੂ ਨਾਨਕ ਨਿਵਾਸ ਵਿਰਧਾ ਆਸ਼ਰਮ ਦੇ ਨਾਮ ਨਾਲ ਜੋ ਕੇ ਦਾ ਖਾਤਾ ਵੀ ਆਪਣੇ ਕਰੰਟ ਅਕਾਊਂਟ ਹੋਊਗਾ ਜੋ ਵੀ ਹਿਸਾਬ-ਤਬ ਹੋਊਗਾ ਇਹਦਾ ਉਹਦੇ ਵਿੱਚ ਜੋ ਸਾਰਾ ਪੇ ਕੀਤਾ ਜਾਇਆ ਕਰੂਗਾ ਜੇ ਕੋਈ ਸਾਡੇ ਨਾਲ ਐਨਆਰਆਈ ਸੰਸਥਾ ਜਾਂ ਕੋਈ ਹੋਰ ਸੇਵਾ ਸੰਸਥਾ ਜੁੜਦੀ ਵੀ ਆ ਤਾਂ ਉਹ ਸਾਰਾ ਹਿਸਾਬ-ਤਬ ਉਸੇ ਕਰੰਟ ਅਕਾਊਂਟ ਰਾਹੀਂ ਹੋਇਆ ਚੱਲੂਗਾ ਕੋਈ ਤੁਹਾਡਾ ਮੈਸੇਜ ਲੋਕਾਂ ਵਾਸਤੇ ਮੈਸੇਜ ਆਪਣੇ ਜਿੱਦਾਂ ਵੀ ਕਈ ਆ ਆਪਣੇ ਜੋ ਨੌਜਵਾਨ ਆ ਬਾਹਰ ਵੱਲੋਂ ਜਾਂਦੇ ਆ ਇੱਥੇ ਰੋਜ਼ਗਾਰ ਦੇ ਸਾਧਨ ਹੈਗੇ ਆ ਕੋਈ ਸੇਵਾ ਦਾ ਜੋ ਵੀ ਆ ਇੱਥੇ ਯੋਗਦਾਨ ਵੀ ਪਾਉਣਾ ਚਾਹੀਦਾ ਹੈ